ਮੁਗਲਾਂ ਨੂੰ ਕਿਵੇਂ ਪਤਾ ਲੱਗਾ ਕਿ ਜੋ ਸ਼ੀਸ਼ ਉਹ ਚਮਕੌਰ ਦੀ ਗੜ੍ਹੀ ਵਿੱਚ ਵੱਢ ਕੇ ਲੈ ਕੇ ਆਏ ਨੇ, ਉਹ Guru Gobind Singh Ji ਦਾ ਨਹੀਂ, Bhai Sangat Singh Ji ਦਾ ਹੈ? ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲੀ ਵਾਰ ਸੂਬੇ ਦੀ ਕਚਹਿਰੀ ਵਿੱਚ ਪੇਸ਼ ਕੀਤਾ ਗਿਆ, ਤਾਂ Wazir Khan ਉਹਨਾਂ ਨੂੰ ਕਹਿੰਦਾ ਹੈ ਕਿ ਇਸਲਾਮ ਕਬੂਲ ਕਰ ਲਵੋ, ਅਸੀਂ ਤੁਹਾਡੇ ਗੁਰੂ ਪਿਤਾ ਨੂੰ ਖਤਮ ਕਰ ਦਿੱਤਾ ਹੈ। ਇਹ ਸੁਣ ਕੇ Baba Zorawar Singh Ji ਬੜੀ ਗਰਜਵੀਂ ਆਵਾਜ਼ ਨਾਲ ਕਹਿੰਦੇ ਨੇ ਕਿ ਇਹ ਨਹੀਂ ਹੋ ਸਕਦਾ, ਅਜੇ ਕਿਸੇ ਮਾਂ ਨੇ ਉਹ ਪੁੱਤ ਨਹੀਂ ਜੰਮਿਆ ਜੋ ਗੁਰੂ ਪਿਤਾ ਦਾ ਬਾਲ ਵੀ ਵਿੰਗਾ ਕਰ ਲਵੇ। ਤੂੰ ਝੂਠ ਬੋਲ ਰਿਹਾ ਹੈ, ਅਸੀਂ ਕਿਵੇਂ ਮੰਨ ਲਈਏ? ਤੇਰੇ ਕੋਲ ਕੋਈ ਸਬੂਤ ਹੈ? ਤਾਂ Wazir Khan ਦੇ ਇਸ਼ਾਰੇ ਦੇ ਨਾਲ Bhai Sangat Singh Ji ਦਾ ਸ਼ੀਸ਼ ਪੇਸ਼ ਕੀਤਾ ਜਾਂਦਾ ਹੈ। ਦੋਵੇਂ ਸਾਹਿਬਜ਼ਾਦੇ ਸ਼ੀਸ਼ ਵੇਖ ਕੇ ਨਮਸਕਾਰ ਕਰਦੇ ਹਨ ਤੇ ਫਤਿਹ ਬੁਲਾਉਂਦੇ ਹਨ। ਤਾਂ Baba Fateh Singh Ji ਕਹਿੰਦੇ ਹਨ ਕਿ ਦੇਖ ਲੈ, ਤੂੰ ਝੂਠ ਕਹਿ ਰਿਹਾ ਸੀ, ਇਹ Bhai Sangat Singh Ji ਹਨ। ਇਹ ਸੁਣ ਕੇ Wazir Khan ਹੈਰਾਨ ਹੋ ਜਾਂਦਾ ਹੈ ਤੇ ਕਹਿੰਦਾ ਹੈ ਕਿ ਇਹ ਨਹੀਂ ਹੋ ਸਕਦਾ, ਮੈਂ ਕਿਵੇਂ ਯਕੀਨ ਕਰ ਲਾਂ ਕਿ ਤੁਸੀਂ ਸੱਚ ਬੋਲ ਰਹੇ ਹੋ? ਤਾਂ Baba Zorawar Singh Ji ਕਹਿੰਦੇ ਹਨ ਕਿ ਗੁਰੂ ਪਿਤਾ ਦੇ ਕੇਸ ਹੀ ਬਹੁਤ ਲੰਬੇ ਹਨ, ਇਹ Bhai Sangat Singh Ji ਹਨ। ਇਹ ਵੇਖ ਕੇ ਸਾਰੀ ਕਚਹਿਰੀ ਚੁੱਪ ਹੋ ਜਾਂਦੀ ਹੈ ਤੇ Wazir Khan ਉਹਨਾਂ ਨੂੰ ਅਨੇਕਾਂ ਲਾਲਚ ਦਿੰਦਾ ਹੈ, ਪਰ ਸਾਹਿਬਜ਼ਾਦੇ ਆਪਣੇ ਧਰਮ ਤੇ ਡਟੇ ਰਹਿੰਦੇ ਹਨ, ਉਹ ਡੋਲਦੇ ਨਹੀਂ।